Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਜਹਾਜ਼ ਚੌਂਕ ਨੇੜੇ ਸਿਵਲ ਲਾਈਨ ਏਰੀਆ ਵਿੱਚ ਅਰੁਣ ਦੱਤਾ ਨਾਮਕ ਵਿਅਕਤੀ ਦੀ ਕਨਫੈਕਸ਼ਨਰੀ ਦੀ ਦੁਕਾਨ ਤੇ ਦੋ ਮੋਟਰਸਾਈਕਲ ਸਵਾਰਾਂ ਵੱਲੋਂ ਲੁੱਟ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਅਰੁਣ ਦੱਤਾ ਨੇ ਦੱਸਿਆ ਕਿ ਦੋ ਮੋਟਰਸਾਈਕਲ ਸਵਾਰ ਜਿਨ੍ਹਾਂ ਨੇ ਆਪਣੇ ਮੂੰਹ ਬੰਨੇ ਹੋਏ ਸੀ ਅਤੇ ਉਹਨਾਂ ਵਿੱਚੋਂ ਇੱਕ ਬਾਹਰ ਮੋਟਰਸਾਈਕਲ ਤੇ ਹੀ ਖੜਾ ਰਿਹਾ, ਜਦਕਿ ਇੱਕ ਨੇ ਉਸ ਦੀ ਦੁਕਾਨ ਦੇ ਅੰਦਰ ਆ ਕੇ ਉਸ ਦੀ ਕਨਪੱਟੀ ਤੇ ਪਿਸਤੌਲ ਕੋਕ ਕਰਕੇ ਰੱਖ ਦਿੱਤੀ। ਪਹਿਲਾਂ ਉਸਨੇ ਸਮਝਿਆ ਕਿ ਕੋਈ ਜਾਣਕਾਰ ਨੌਜਵਾਨ ਉਸ ਨਾਲ ਮਜ਼ਾਕ ਕਰ ਰਿਹਾ ਹੈ, ਪਰ ਜਦੋਂ ਉਸਨੇ ਕਿਹਾ ਕਿ ਜੋ ਵੀ ਹੈ ਕੱਢ ਦੇ, ਨਹੀਂ ਤਾਂ ਗੋਲੀ ਚਲਾ ਦਵੇਗਾ, ਤਾਂ ਉਹ ਡਰ ਗਿਆ। ਇੰਨੇ ਨੂੰ ਨੌਜਵਾਨ ਨੇ ਆਪ ਹੀ ਦੁਕਾਨਦਾਰ ਗੱਲਾ ਖੋਲ੍ਹਿਆ ਤੇ ਗੱਲੇ ਵਿੱਚ ਪਈ ਸਾਰੀ ਨਕਦੀ ਇਕੱਠੀ ਕਰਕੇ ਜੇਬ ਵਿੱਚ ਪਾ ਕੇ ਲੈ ਗਿਆ। ਉਸਨੇ ਦੱਸਿਆ ਕਿ ਗੱਲੇ ਵਿੱਚ ਉਸਦੇ ਸਾਰੇ ਦਿਨ ਦੀ ਕਮਾਈ ਕਰੀਬ 10,000 ਰੁਪਏ ਸਨ। ਉਸਨੇ ਕਿਹਾ ਕਿ ਇਸ ਲੁੱਟ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ, ਪਰ ਇਹ ਹੈਰਾਨੀ ਦੀ ਗੱਲ ਹੈਗੀ ਪਾਸ਼ ਏਰੀਆ, ਜਿੱਥੇ ਕੁਝ ਹੀ ਦੂਰੀ ਤੇ ਪੰਚਾਇਤ ਭਵਨ ਚੌਂਕ ਵਿੱਚ ਜੱਜਾਂ ਦੀਆਂ ਅਤੇ ਪੁਲਿਸ ਅਧਿਕਾਰੀਆਂ ਦੀਆਂ ਰਿਹਾਇਸ਼ਾਂ ਹਨ, ਨੌਜਵਾਨ ਪਿਸਤੌਲ ਨਾਲ ਅਜਿਹੀ ਵਾਰਦਾਤ ਨੂੰ ਅੰਜਾਮ ਦੇਣ ਵਿੱਚ ਕਾਮਯਾਬ ਹੋ ਜਾਂਦੇ ਹਨ ਅਤੇ ਉਹਨਾਂ ਨੂੰ ਰੋਕਣ ਵਾਲਾ ਕੋਈ ਨਹੀਂ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਆ ਕੇ ਉਹਨੇ ਸਿੱਧੀ ਪਿਸਟਲ ਕੌਕ ਕੀਤੀ ਹੈ, ਮੇਰੇ ਸਿਰ ਤੇ ਲਾਤੀ ਹੈ ਤੇ ਕਹਿੰਦੇ ਜੀ ਪੈਸੇ ਕੱਢ ਦੇ ਗੱਲੇ ਚੋਂ ਜਿੰਨੇ ਹੈਗੇ। ਤੇ ਮੈਂ ਪਹਿਲੇ ਤਾਂ ਇਹ ਸੋਚਿਆ, ਮੈਂ ਕਿਹਾ ਕੋਈ ਮੁੰਡਾ ਯਾਰ ਦੋਸਤ ਹੈਗਾ, ਮਜ਼ਾਕ ਕਰਦਾ ਪਿਆ। ਤੇ ਮੈਂ ਕਿਹਾ ਯਾਰ ਤੂੰ ਕੀ ਕਰਦਾ ਪਿਆ? ਤੇ ਉਹ ਫਿਰ ਉਹਨੇ ਕਿਹਾ, ਕਹਿੰਦਾ ਮੈਂ ਗੋਲੀ ਮਾਰ ਦੇਣੀ ਹੈ। ਤੇ ਫਿਰ ਗੱਲਾ ਖੋਲ੍ਹਿਆ, ਪੈਸੇ ਕੱਢ ਲਏ ਵਿੱਚੋਂ ਤੇ ਨਿਕਲ ਗਿਆ। ਜਾਂਦੇ ਜਾਂਦੇ ਦਰਵਾਜ਼ਾ ਬੰਦ ਕਰਕੇ ਸ਼ਟਰ ਥੱਲੇ ਕਰ ਗਿਆ ਤੇ ਮੈਂ ਅੰਦਰ ਬੰਦ ਹੋ ਗਿਆ। ਤੇ ਮੈਂ ਫੋਨ ਆਪਣੇ ਗੁਆਂਢੀ ਨੂੰ ਕੀਤਾ, ਉਹਨੇ ਆ ਕੇ ਦਰਵਾਜ਼ਾ ਖੋਲ੍ਹਿਆ।
ਬਾਹਰ ਜਿਹੜਾ ਖੜਾ ਸੀ ਉਹਦਾ ਹੁਲੀਆ ਜਾਂ ਇਹਦਾ ਹੁਲੀਆ?
ਨਹੀਂ, ਉਹਨੂੰ ਮੈਂ ਤੇ ਬਿਲਕੁਲ ਨਹੀਂ ਦੇਖਿਆ।
ਬਾਹਰ ਵਾਲੇ ਨੂੰ ਨਹੀਂ ਦੇਖਿਆ। ਅੰਦਰ ਵਾਲੇ ਦਾ ਹੁਲੀਆ, ਕੱਦ ਕਿੱਦਾਂ ਦਾ ਸੀ?
ਕੱਦ ਹੋਣਾ 5 ਫੁੱਟ 8 ਇੰਚ ਹੋਣਾ ਕੱਦ ਉਹਦਾ।
ਕਿੰਨੀ ਕੁ ਉਮਰ ਦੇ ਲੱਗਦੇ ਸੀ?
22-23 ਸਾਲ ਦਾ ਹੋਣਾ ਮੁੰਡਾ।
22-23 ਸਾਲ ਦਾ।
ਹਾਂ।
ਫਿਰ ਤੁਸੀਂ ਪੁਲਿਸ ਨੂੰ ਇਨਫਾਰਮ ਕੀਤਾ?
ਹਾਂਜੀ, ਪੁਲਿਸ ਨੂੰ ਇਨਫਾਰਮ ਕੀਤਾ।
112 ਤੇ ਕਾਲ ਕੀਤੀ ਹੈ ਜਾਂ ਥਾਣੇ?
ਨਹੀਂ, ਕੰਟਰੋਲ ਰੂਮ 'ਚ ਕੀਤਾ ਸੀ।
ਆਇਆ ਕੋਈ?
ਹਾਂ ਹਾਂ, ਪੁਲਿਸ ਵਾਲੇ ਆ ਗਏ ਸੀ ਸਰ।
ਦੇਖੀਏ।
ਹਾਂਜੀ।
ਤੇ ਜਿੱਦਾਂ ਸ਼ਹਿਰ ਦੇ ਹਾਲਾਤ ਖਰਾਬ ਹੋ ਰਹੇ ਆ, ਦਿਨ ਦਿਹਾੜੇ ਚੋਰੀਆਂ ਹੁੰਦੀਆਂ, ਡਾਕੇ ਪੈਂਦੇ ਆ ਔਰ ਅੱਜ ਤੁਹਾਡੇ ਨਾਲ ਹੋ ਗਈ ਹੈ, ਜ਼ਿਆਦਾ ਟਾਈਮ ਹੀ ਨਹੀਂ ਹੋਇਆ, 8:30, 9 ਵਜੇ ਦਾ ਟਾਈਮ ਹੋਣਾ।
7:30 ਵਜੇ।
7:30 ਵਜੇ। ਹਾਂ, ਕੀ ਕਹਿਣਾ ਚਾਹੋਗੇ?
ਹਾਲਾਤ ਬਹੁਤ ਖਰਾਬ ਨੇ, ਦੁਕਾਨਦਾਰ ਜਿਹੜੇ ਨੇ ਉਹ ਸੌਫਟ ਟਾਰਗੇਟ ਹੋ ਗਏ ਆ ਇਹਨਾਂ ਵਾਸਤੇ। ਦੁਕਾਨਦਾਰ ਦੀ ਹੁਣ ਕੋਈ ਸੇਫਟੀ ਨਹੀਂ ਹੈਗੀ, ਇਹ ਤੇ ਕਿਸੇ ਨਾਲ ਵੀ ਹੋ ਸਕਦਾ ਕੱਲ੍ਹ ਨੂੰ।
ਬਾਕੀ ਦੁਕਾਨਦਾਰਾਂ ਨੂੰ ਕੀ ਕਹਿਣਾ ਚਾਹੋਗੇ?
ਸੇਫ।
ਆਪਣਾ ਧਿਆਨ ਰੱਖੋ, ਹੋਰ ਕੀ ਹੋ ਸਕਦਾ ਹੈ।